ਹੁਣ ਜਿਹੜੇ ਟੋਪੀ ਵਾਲੇ ਬੜਾ ਝੂਠ ਦਾ ਪੰਡ ਬੰਨ੍ਹੀ ਸੀ, ਬੜੇ ਆਪਣੇ ਆਪ ਨੂੰ ਇਮਾਨਦਾਰ ਕਹਿੰਦੇ ਸੀ, ਬੜੇ ਆਪਣੇ ਆਪ ਨੂੰ ਅਸੂਲੀ ਕਹਿੰਦੇ ਸੀ, ਹੁਣ ਕੀ ਹੋ ਰਿਹਾ ਉਹਨਾਂ ਦਾ? ਅਸੀਂ ਉਦੋਂ ਹੀ ਕਿਹਾ ਸੀ, ਆ ਕੇਜਰੀਵਾਲ ਜਿਹੜਾ ਹੈ, ਆ ਪੰਥ ਦਾ ਦੋਖੀ ਹੈ, ਆਪਣੀ ਕੌਮ ਦਾ ਦੋਖੀ ਹੈ। ਪਰ ਉਦੋਂ ਤਾਂ ਹਵਾ ਬਣਾਤੀ ਸੀ ਇਹਨਾਂ ਨੇ। ਉਦੋਂ ਤਾਂ ਕੇਜਰੀਵਾਲ ਸੋਨੇ ਦਾ ਲੱਗਦਾ ਸੀ। ਅਸੀਂ ਕਹਿੰਦੇ ਸੀ ਇਹ ਟਿਕਟਾਂ ਵੇਚਦਾ। ਉਦੋਂ ਆਪਣਾ ਖਹਿਰਾ ਕਹਿੰਦਾ ਸੀ, ਇਹ ਤੋਂ ਵੱਡਾ ਪਵਿੱਤਰ ਬੰਦਾ ਹੀ ਹੈ ਨਹੀਂ। ਤੇ ਮੈਂ ਖਹਿਰੇ ਨੂੰ ਪੁੱਛਣਾ ਚਾਹੁੰਦਾ, ਖਹਿਰਾ ਸਾਹਿਬ, ਹੁਣ ਤੁਸੀਂ ਕਹਿੰਦੇ ਕੇਜਰੀਵਾਲ ਸਿੱਖ ਕੌਮ ਦਾ ਦੁਸ਼ਮਣ ਹੈ। ਉਦੋਂ ਤੁਸੀਂ ਕਹਿੰਦੇ ਸੀ ਕੇਜਰੀਵਾਲ ਸੋਨੇ ਦਾ, ਹੁਣ ਤੁਸੀਂ ਕਹਿੰਦੇ ਹੋ ਟਿਕਟਾਂ ਵੇਚਦਾ, ਕਿਉਂਕਿ ਤੁਹਾਨੂੰ ਕੁਰਸੀ ਤੇ ਲਾਤਾ ਤਾਂ ਹੀ ਹੋਣਾ। ਅੱਜ ਜਿਹੜਾ ਭਗਵੰਤ ਮਾਨ ਤੁਹਾਡੇ ਜ਼ਿਲ੍ਹੇ ਦੀ ਨੁਮਾਇੰਦਗੀ ਕਰ ਰਿਹਾ ਹੈ, ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪਾਰਲੀਮੈਂਟ ਵਿੱਚ ਕੋਈ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਦੇ ਨਾਲ ਬਹਿਣਾ ਨਹੀਂ ਚਾਹੁੰਦਾ, ਕਿਉਂਕਿ ਇੰਨਾ ਮੁਸ਼ਕ ਮਾਰਦਾ ਦਾਰੂ ਦਾ। ਜਿਹੜਾ ਦਾਰੂ ਪੀ ਕੇ ਜਿਹੋ ਜਿਹਾ ਤੁਸੀਂ ਇਹਦੀ ਭਾਸ਼ਣ ਸੁਣੋ, ਉੱਥੇ ਗੱਲਾਂ ਦੇਖੋ, ਸ਼ਰਮ ਆਉਂਦੀ ਹੈ ਯਾਰ। ਉਹ ਕਹਿੰਦੇ ਆ ਪੰਜਾਬ ਦੇ ਨੁਮਾਇੰਦੇ ਆ। ਚੁਟਕਲੇ ਸੁਣਾਉਣੇ ਹੋਰ ਗੱਲ ਹੈ, ਹਸਾਉਣਾ ਹੋਰ ਗੱਲ ਹੈ, ਪਰ ਜ਼ਿੰਮੇਵਾਰੀ ਕਰ ਦੇਣੀ, ਪੰਜਾਬ ਦੀ ਅਗਵਾਈ ਕਰਨੀ ਹੋਰ ਗੱਲ ਹੈ। ਚੁਟਕਲੇ ਸੁਣਾਉਣੇ ਬਹੁਤ ਕਲਾਕਾਰ ਕਰ ਸਕਦੇ ਹੈ, ਪਰ ਕੁਰਬਾਨੀਆਂ ਦੇਣੀਆਂ, ਸ਼ਹਾਦਤਾਂ ਦੇਣੀਆਂ ਬਹੁਤ ਮੁਸ਼ਕਲ ਹੈ। ਆ ਜਿਹੜਾ ਹੁਣ ਤੁਹਾਡੇ ਇੱਕ ਆ ਜਿਹੜਾ ਖਹਿਰਾ ਹੈ, ਹੁਣ ਦੋ ਫੜ ਪਾਰਟੀ ਹੋ ਗਈ ਹੈ। ਤੁਸੀਂ ਖਹਿਰੇ ਦਾ ਪਿਛੋਕੜ ਦੇਖੋ, ਇਹਦੇ ਬਜ਼ੁਰਗ ਸਰਦਾਰ ਸੁਖਜਿੰਦਰ ਸਿੰਘ ਉਹ ਸੀ ਜਿਨ੍ਹਾਂ ਨੇ ਸਭ ਤੋਂ ਪਹਿਲੇ ਖਾਲਿਸਤਾਨ ਦਾ ਝੰਡਾ ਚੱਕਿਆ। ਉਹਦੇ ਬਾਅਦ ਆਹੀ ਖਹਿਰਾ ਸੀ ਜਿਹਨੇ ਕਾਂਗਰਸ ਪਾਰਟੀ, ਜਿਹਨੇ ਗਾਂਧੀ ਪਰਿਵਾਰ ਦੀ ਐ ਮਸ਼ਹੂਰੀ ਕਰਦਾ ਹੁੰਦਾ ਸੀ, ਪੂਰੀ ਉਹਨਾਂ ਵਧਾਈ ਦਿੰਦਾ ਹੁੰਦਾ ਸੀ, ਗਾਂਧੀ ਪਰਿਵਾਰ ਨੂੰ ਰੱਬ ਮੰਨਦਾ ਹੁੰਦਾ ਸੀ। ਜਿਹੜੇ ਗਾਂਧੀ ਪਰਿਵਾਰ ਨੇ ਟੈਂਕਾਂ ਤੋਪਾਂ ਨਾਲ ਹਮਲਾ, ਦਰਬਾਰ ਸਾਹਿਬ ਹਮਲਾ ਕੀਤਾ, ਉਸ ਗਾਂਧੀ ਪਰਿਵਾਰ ਨੂੰ ਰੱਬ ਮੰਨਦਾ ਹੁੰਦਾ ਸੀ ਖਹਿਰਾ। ਤੇ ਜਦੋਂ ਉਹਨਾਂ ਨੇ ਉਹਨੂੰ ਮੰਤਰੀ ਬਣਾਇਆ, ਟਿਕਟ ਨਹੀਂ ਦਿੱਤੀ। ਕੋਈ ਘੋੜੀ ਲੈਣ ਜਾਂਦੇ ਹੋ ਜਾਂ ਕੋਈ ਤੁਸੀਂ ਰਿਸ਼ਤਾ ਕਰਨ ਜਾਂਦੇ ਹੋ ਕਿਸੇ ਨਾਲ, ਤੁਸੀਂ ਉਹਨਾਂ ਦਾ ਪਰਿਵਾਰ ਦਾ ਪਿਛੋਕੜ ਦੇਖਦੇ ਹੋ, ਉਹਨਾਂ ਦੇ ਬਜ਼ੁਰਗਾਂ ਦਾ ਪਿਛੋਕੜ ਦੇਖਦੇ ਹੋ। ਜੇ ਤੁਹਾਨੂੰ ਕਮੀ ਲੱਗਦੀ ਹੈ, ਤੁਸੀਂ ਪਿੱਛੇ ਹਟ ਜਾਂਦੇ ਹੋ। ਇੰਨਾ ਟੋਪੀ ਵਾਲਿਆਂ ਦਾ ਪਿਛੋਕੜ ਹੈ ਹੀ ਨਹੀਂ। ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਤੇ ਹੁਣ ਸਾਰੇ ਪਤਾ ਨਹੀਂ ਕਿੱਥੇ ਜਾਣਗੇ। ਉਵੇਂ ਹੀ ਕਾਂਗਰਸ ਦਾ ਪਿਛੋਕੜ ਸਾਰੇ ਜਾਣਦੇ ਹੋ ਕਿ ਪੰਥ ਤੇ ਪੰਜਾਬ ਦੋਖੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਪਿਛੋਕੜ ਜਾਣਦੇ ਹੋ ਕਿ ਕਿੰਨੇ ਲੋਕਾਂ ਨੇ, ਵਰਕਰਾਂ ਨੇ ਸ਼ਹਾਦਤਾਂ ਦਿੱਤੀਆਂ, ਦੇਸ਼ ਨੂੰ ਆਜ਼ਾਦ ਕਰਾਇਆ ਹੈ, ਗਰੀਬ ਕਿਸਾਨ ਮਜ਼ਦੂਰ ਦੀ ਲੜਾਈ ਲੜੀ ਹੈ ਤੇ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਹੈ।